ਇਹ ਦੇਖੋ ਜੀ ਕਿ ਆਹ ਮੈਂ ਇੱਕ ਤੁਹਾਨੂੰ ਦਰਖਤ ਦਿਖਾ ਰਿਹਾ ਵਾਂ, ਇਹ ਧਿਆਨ ਨਾਲ ਦੇਖ ਲਓ। ਤੇ ਕਾਫੀ ਉੱਚਾ ਹੋ ਜਾਂਦਾ ਵਾ। ਇਹ ਜਿਹੜੇ ਆ ਪੱਤੇ ਆ, ਬਿਲਕੁਲ ਉਹ ਅਮਰੂਦ ਦੀ ਤਰ੍ਹਾਂ ਹੁੰਦੇ ਆ। ਇਹ ਤੁਹਾਡਾ ਲੱਖਾਂ ਰੁਪਈਆ ਬਚਾ ਸਕਦਾ, ਜੇਕਰ ਤੁਸੀਂ ਇਹਨੂੰ ਚੱਜ ਨਾਲ ਖਾਓ, ਸਾਡੀ ਦੱਸੀ ਹੋਈ ਗੱਲ ਨੂੰ ਤੁਸੀਂ ਮੰਨ ਲਵੋ, ਤਾਂ ਇਹ ਤੁਸੀਂ ਆਪਣਾ ਲੱਖਾਂ ਰੁਪਇਆ ਬਚਾ ਸਕਦੇ ਔਰ ਤੁਹਾਡੀ ਜ਼ਿੰਦਗੀ ਬਚ ਸਕਦੀ ਆ। ਇਹ ਦੋ ਦਰਖਤ ਆ ਇੱਥੇ। ਆਹ ਇਹਦਾ ਤਣਾ ਦੇਖ ਲਓ ਕਿੱਦਾਂ ਦਾ ਰੰਗ ਢੰਗ। ਇਹ ਲਗਭਗ 25 ਤੋਂ 30 ਫੁੱਟ ਉੱਚਾ ਹੋ ਜਾਂਦਾ ਵਾ। ਇਹ ਦੋਨੇ ਦਰਖਤ ਇੱਥੇ ਇੱਕੋ ਥਾਂ ਵਾ। ਜੇ ਤੁਸੀਂ ਗੱਲ ਧਿਆਨ ਨਾਲ, ਪਹਿਲਾਂ ਇਹਦੀ ਪਛਾਣ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗਦਾ। ਤੇ ਆਹ ਪਛਾਣ ਦੇਖੋ ਜੀ, ਇਹ ਆਹ ਪੱਤੇ ਦੇਖੋ ਇਹਦੇ, ਜਿਵੇਂ ਅੰਬ ਦੇ ਲੱਗਦੇ ਆ ਤੁਹਾਨੂੰ, ਉੱਦਾਂ ਇਹ ਅਮਰੂਦ ਦੀ ਤਰ੍ਹਾਂ ਹੁੰਦੇ ਜਾਂ ਅੰਬ ਦੇ ਨਾਲ ਵੀ ਰਲਦੇ ਆ, ਇਹ ਅਮਰੂਦ ਦੇ ਤਰ੍ਹਾਂ ਵੀ ਰਲਦੇ ਆ। ਇਹਨੂੰ ਕਰਨਾ ਕੀ ਆ? ਜੇਕਰ ਤੁਹਾਨੂੰ ਹਾਰਟ ਪ੍ਰੋਬਲਮ ਹੋ ਗਈ ਆ, ਡਾਕਟਰ ਕਹਿੰਦੇ ਕਿ ਦਵਾਈਆਂ ਦਵਾਈਆਂ ਦੇਈ ਜਾਂਦੇ ਆ, ਤੁਸੀਂ 200 ਦੀ, 400 ਦੀ ਰੋਜ਼ ਦੀ ਖਾਂਦੇ ਆ ਦਵਾ, ਤਾਂ ਉਹ ਤੋਂ ਤੁਹਾਨੂੰ ਇਹ ਛੁਟਕਾਰਾ ਦਵਾ ਸਕਦਾ। ਇਹ ਵੀਡੀਓ ਵਿੱਚ ਵਾਰ-ਵਾਰ ਕਹਿੰਦੇ ਜੀ ਸਾਨੂੰ ਇਹ ਦਰਖਤ ਦਿਖਾਓ, ਕਿੱਥੇ ਦਿਖਾਓ ਆ। ਮੈਂ ਕੋਟ ਫਤੂਹੀ ਤੋਂ ਲਾਈਵ ਹੋ ਰਿਹਾ ਵਾਂ। ਕੋਟ ਫਤੂਹੀ ਦਾ ਸਵਰਨ ਪੈਲਸ ਆ, ਇੱਥੇ ਚੋਅ ਆ, ਚੋਅ ਦੇ ਕੰਢੇ ਤੇ ਇਹ ਦਰਖਤ ਮੇਨ ਰੋਡ ਦੇ ਉੱਤੇ। ਜਿਹਨੂੰ ਨਾ ਪਤਾ ਲੱਗੇ, ਉਹ ਮੈਨੂੰ ਫੋਨ ਕਰਕੇ ਪੁੱਛ ਲਵੇ। ਮੇਰਾ ਫੋਨ ਨੰਬਰ ਹੈਗਾ 9855719816, 98557 19816। ਆਹ ਮੈਂ ਪੱਤੇ ਤੁਹਾਨੂੰ ਤਾਂ ਨੇੜੇ ਕਰ ਕਰਕੇ ਦਿਖਾਉਂਦਾ ਵਾਂ ਕਿ ਜ਼ੂਮ ਕਰਨ ਦੀ ਵੀ ਨਹੀਂ ਲੋੜ, ਕਿ ਤੁਹਾਨੂੰ ਪਤਾ ਲੱਗ ਜਾਵੇ ਦਰਖਤ ਦਾ ਕਿ ਦਰਖਤ ਦੇ ਪੱਤੇ ਕਿੱਦਾਂ ਦੇ ਹੁੰਦੇ ਆ। ਇਹ ਆਮ ਤੌਰ ਤੇ ਪੰਚਾਇਤਾਂ ਨੇ ਬਹੁਤ ਲਾਏ ਪਿੰਡਾਂ ਦੇ ਵਿੱਚ। ਇਹ ਤੁਸੀਂ ਇਹਦੀ ਪਛਾਣ ਦੇਖ ਲਓ। ਜੇ ਤੁਹਾਨੂੰ ਹਾਰਟ ਪ੍ਰੋਬਲਮ ਆ, ਇਹਦੀਆਂ ਆਹ ਜਿਹੜੀਆਂ ਡਾਹਲੀਆਂ ਨਾ, ਇਹ ਆਹ ਦੇਖੋ ਕਿ ਇਹ ਦਾਤਣ ਜਿੱਡੀ ਮੋਟੀ ਆ, ਮੈਂ ਹੱਥ ਨਾਲ ਫੜੀ ਹੋਈ ਡਾਹਲੀ। ਇਹਨੂੰ ਤੁਸੀਂ ਕੋਈ 10 ਕੁ ਕੱਟ ਲਓ, 15 ਵੀ ਕੱਟ ਸਕਦੇ ਆ। ਇਹ ਜਿੰਨੀਆਂ ਕੁ ਆਪਾਂ ਦਾਤਣ ਫੁੱਟ ਕੁ ਦੀ ਕੱਟਦੇ ਆ ਜਾਂ ਫੁੱਟ ਤੋਂ ਘੱਟ ਕੱਟ ਲਓ। ਇਹਨੂੰ ਕੱਚ ਦੇ ਮਰਤਬਾਨ ਦੇ ਵਿੱਚ ਪਾ ਦਿਓ।
ਕੱਚ ਦੇ ਮਰਤਬਾਨ ਦੇ ਵਿੱਚ ਇਹਨੂੰ ਪਾਣੀ 2 ਕੁ ਲੀਟਰ ਦਾ ਲੈ ਲਓ, ਉਹ 'ਚ 2 ਕੁ ਲੀਟਰ ਪਾਣੀ ਪਾ ਦਿਓ। ਆਹ ਨਾਲੇ ਮੈਂ ਤੁਹਾਨੂੰ ਨਾਲੋਂ ਨਾਲ ਤੁਸੀਂ ਇਹਦੀ ਪਛਾਣ ਦੇਖ ਲਓ। ਆਹ ਤਣਾ ਵਾ ਇਹਦਾ। ਇਹਦਾ ਆਹ ਜਿਹੜਾ ਸੱਕ ਵਾ, ਇਹ ਆਹ ਦੇਖੋ, ਆਹ ਕਿਸੇ ਨੇ ਲਾਇਆ ਵੀ ਇਹਦਾ ਸੱਕ ਵੀ ਲਾਹ ਕੇ ਆ, ਇਹਨੂੰ ਛਾਂ ਵਿੱਚ ਵੀ ਸੁਕਾ ਕੇ ਤੁਸੀਂ ਪੀਸ ਸਕਦੇ ਆ। ਇਹਨੂੰ ਖਰਲੇ ਦੇ ਵਿੱਚ ਰਗੜ ਲਓ, ਤਾਂ ਜਦੋਂ ਸੁੱਕ ਜਾਵੇ ਇਹਨੂੰ ਖਰਲੇ ਵਿੱਚ ਰਗੜ ਲਓ, ਤਾਂ ਸਵੇਰ ਨੂੰ ਪੌਣਾ ਕੁ ਚਮਚਾ, ਤਾਂ ਤੁਸੀਂ ਰਾਤ ਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਪੌਣਾ ਕੁ ਪਾਣੀ ਕਰੋ ਤੇ ਪੌਣਾ ਕੁ ਚਮਚਾ ਇਹਨੂੰ ਤੁਸੀਂ ਭੇਂ ਦਿਓ। ਸਵੇਰ ਨੂੰ ਉੱਠੋ, ਉਹਨੂੰ ਪਾਣੀ 'ਚ ਉਬਾਲ ਲਓ, ਵਿੱਚ ਹੋਰ ਕੁਛ ਨਾ ਪਾਓ। ਜਦੋਂ ਇੱਕ ਗਲਾਸ ਦਾ ਪਾਣੀ ਪੌਣਾ ਕੁ ਗਲਾਸ ਰਹਿ ਜਾਵੇ ਕਿ ਤੁਸੀਂ ਉਹ ਪਾਣੀ ਪੀਓ। ਮੇਰਾ ਦਾਅਵਾ, ਜੇ ਤੁਸੀਂ ਬਲੱਡ ਪ੍ਰੈਸ਼ਰ ਦੀ ਗੋਲੀ ਖਾਂਦੇ ਹੋ, ਗੋਲੀ ਲਹਿ ਜਾਊਗੀ। ਜਿਸ ਬੰਦੇ ਨੂੰ ਕਿ ਐਵੇਂ ਗੱਲ ਲੱਗਦੀ ਹੈ, ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਪਹਿਲਾਂ ਇਹਨੂੰ 10 ਕੁ ਦਿਨ ਖਾ ਕੇ ਦੇਖੋ, 15 ਦਿਨ ਖਾ ਕੇ ਦੇਖੋ, 2 ਹਫ਼ਤੇ ਖਾ ਲਓ ਇਹਨੂੰ, ਫਿਰ ਮੇਰੇ ਨਾਲ ਸੰਪਰਕ ਕਰੋ। ਇਹ ਮੈਂ ਗਲਤ ਕਹਿੰਦਾ ਕਿ ਠੀਕ ਕਹਿੰਦਾ, ਮੇਰੇ ਜਿਹੜਾ ਕਮੈਂਟ ਹੈ ਉਹ ਸੋਚ ਸਮਝ ਕੇ ਕਰਿਓ। ਕਿ ਮੈਂ ਅੱਡਾ ਕੋਟ ਫਤੂਹੀ, ਨੇੜੇ ਮਾਲਪੁਰ ਵਾ, ਡਿਸਟ੍ਰਿਕਟ ਮੇਰਾ ਹੁਸ਼ਿਆਰਪੁਰ ਵਾ। ਤਾਂ ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਜੇਕਰ ਤੁਸੀਂ ਦਾਤਣਾਂ ਜਿਹੀਆਂ ਵੀ ਲੈ ਲਓ, ਆਹ ਜਿਹੜੀ ਆਹ ਟਾਹਣੀ ਦਿਖਦੀ ਆ, ਇਹਦੀਆਂ ਤੁਸੀਂ 10-10 ਇੰਚ ਦਾਤਣਾਂ 10-12 ਕੱਟ ਲਓ ਤੇ ਇੱਕ ਮਰਤਬਾਨ ਪਾਣੀ ਦੇ ਵਿੱਚ ਕੱਚ ਦਾ ਲੈਣਾ ਵਾ, ਉਹਦੇ 'ਚ ਭੇਂ ਦਿਓ। ਜਦੋਂ ਤੁਹਾਨੂੰ ਪਿਆਸ ਲੱਗੇ ਰੋਟੀ ਨਾਲ ਵੀ ਇਹ ਪਾਣੀ ਪੀਵੋ, ਇਹ ਦਾਤਣ ਵਾਲਾ ਪਾਣੀ। ਤੁਸੀਂ ਦੋ ਗਲਾਸ ਕੱਢਣੇ, ਦੋ ਗਲਾਸ ਹੋਰ ਪਾਣੀ ਦੇ ਪਾ ਦਿਓ, ਯਾਨੀ ਕਿ ਇੱਕ ਹਫ਼ਤੇ ਬਾਅਦ ਦਾਤਣਾਂ ਨੂੰ ਬਦਲ ਦਿਓ। ਇਹ ਪਾਣੀ ਥੋੜ੍ਹਾ ਜਿਹਾ ਬਕ ਬਕ ਜਿਹਾ ਹੁੰਦਾ ਵਾ, ਬਹੁਤਾ ਸਵਾਦ ਨਹੀਂ ਹੁੰਦਾ, ਪਰ ਤੁਹਾਡੇ ਲੱਖਾਂ ਰੁਪਈਆ ਇਹ ਬਚਾ ਦੂਗਾ। ਇਹ ਦਰਖਤ ਦਾ ਨਾਂ ਹੈਗਾ ਅਰਜਨ। ਜੇ ਕਿਸੇ ਨੂੰ ਚੇਤਾ ਭੁੱਲ ਜਾਵੇ, ਭੀਮ ਹੋਣਾਂ ਦਾ ਭਰਾ ਦਾ ਨਾਂ ਅਰਜਨ ਆ, ਉਹ ਵੀ ਚੇਤਾ ਰੱਖ ਲਿਓ। ਇਹ ਦਰਖਤ ਦਾ ਨਾਂ ਅਰਜਨ ਆ। ਇਹ ਆਮ ਰੋਡਾਂ ਦੇ ਉੱਤੇ ਲੱਗਾ ਵਾ, ਜੀਟੀ ਰੋਡ ਦੇ ਉੱਤੇ ਵੀ ਮੈਂ ਦੇਖਿਆ ਬਹੁਤ ਆ, ਪਰ ਗੱਲ ਇਹਦੀ ਪਛਾਣ ਦੀ ਆ। ਮੈਨੂੰ ਤੁਸੀਂ ਇਹਦੇ ਵੀਡੀਓ ਬਣਾ ਕੇ ਵੀ ਭੇਜ ਸਕਦੇ, ਫਿਰ ਮੈਂ ਤੁਹਾਨੂੰ ਇਹ ਦੱਸ ਦੂੰਗਾ ਇਹ ਅਰਜਨ ਆ ਕਿ ਨਹੀਂ ਹੈਗਾ। ਐਨ ਜਿੱਦਾਂ ਅੰਬ ਦੇ ਜਾਂ ਅਮਰੂਦ ਦੇ ਪੱਤੇ ਹੁੰਦੇ, ਬਿਲਕੁਲ ਇਹੋ ਜਿਹੇ ਹੁੰਦੇ ਆ ਕਿ ਤੁਸੀਂ ਇਹਨੂੰ ਪੀਣ ਦੀ ਵਿਧੀ ਤਾਂ ਮੈਂ ਦੱਸਤੀ। ਇੱਕ ਕੱਚ ਦੇ ਮਰਤਬਾਨ ਦੇ ਵਿੱਚ 2 ਕੁ ਲੀਟਰ ਪਾਣੀ ਪਾ ਲਓ, ਜੇ 10-12 ਦਾਤਣ ਦੀ ਟਾਈਪ ਦੀਆਂ ਇਹਨੂੰ ਕੱਟ ਕੇ ਵੀ ਸੁੱਟ ਦਿਓ, 3 ਦਿਨ ਭਿੱਜੀਆਂ ਰਹਿਣ ਦਿਓ। ਫਿਰ ਉਹ 'ਚ ਪਾਣੀ ਦੋ ਗਲਾਸ ਜਾਂ ਤਿੰਨ ਗਲਾਸ ਕੱਢੀ ਜਾਓ, ਜਿੰਨਾ ਪਾਣੀ ਕੱਢਣਾ ਓਨਾ ਵਿੱਚ ਹੋਰ ਪਾ ਦੇਣਾ, ਉਹ ਪਾਣੀ ਪੀਣਾ। ਉਹ ਤੁਹਾਡੀ ਸਿਹਤ ਨੂੰ ਦੱਸੂਗਾ, ਤੁਹਾਡਾ ਸਰੀਰ ਬੋਲੂਗਾ।
ਜੇਕਰ ਤੁਸੀਂ ਇੱਦਾਂ ਨਹੀਂ ਕਰਨਾ ਚਾਹੁੰਦੇ ਤਾਂ ਇਹਦਾ ਆਹ ਜਿਹੜਾ ਸੱਕ ਵਾ, ਇਹਨੂੰ ਕੱਟ ਲਓ, ਛਾਵੇਂ ਸੁਕਾ ਲਓ, ਇਹਨੂੰ ਖਰਲੇ ਦੇ ਵਿੱਚ ਕੁੱਟ ਲਓ, ਇਹਦਾ ਪਾਊਡਰ ਬਣਾ ਲਓ, ਛਾਵੇਂ ਸੁਕਾ ਕੇ ਪਾਊਡਰ ਬਣਾ ਲਓ। ਅੱਧਾ ਕੁ ਚਮਚਾ ਤੁਸੀਂ ਇਹਨੂੰ ਪਾਣੀ ਦੇ ਵਿੱਚ ਲੈ ਲਓ ਤੇ ਉਹ ਸਵੇਰ ਨੂੰ ਖਾਲੀ ਪੇਟ, ਨਿਰਣਾ ਕਾਲਜਾ ਵੀ ਕਹਿੰਦਾ ਖਾਲੀ ਪੇਟ ਇਹਨੂੰ ਲਓ ਤੇ ਤੁਹਾਨੂੰ ਬਹੁਤ ਵਧੀਆ ਇਹ ਕਰੂਗਾ, ਤੁਹਾਡਾ ਲੱਖਾਂ ਰੁਪਇਆ ਬਚਾਊਗਾ। ਮੇਰਾ ਸੰਪਰਕ ਨੰਬਰ ਮੈਂ ਦੁਬਾਰਾ ਚੱਲ ਜਾਂਦਾ, 9855719816, 98557 19816। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅਟਕ ਰੋਡ ਤੇ, ਨੇੜੇ ਮਾਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ, ਸਾਡੀ ਤਹਿਸੀਲ ਹੈਗੀ ਗੜ੍ਹਸ਼ੰਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।